ਕੀ ਮਕਸਦ ਹੈ ਜੀ?
ਤੁਸੀਂ ਵੀ ਲੈ ਲਓ ਬਿੱਲਾ ਜੀ।
ਅ, ਸਾਡੇ ਵੱਡੇ ਭਰਾ ਵਿੱਕੀ ਮਿੱਡੂਖੇੜਾ, ਜੋ ਕੁਝ ਸਮਾਂ ਪਹਿਲਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਰ ਚੁੱਕੇ ਨੇ, ਉਹਨਾਂ ਦੀ ਯਾਦ ਦੇ ਵਿੱਚ ਅਜੇਪਾਲ ਮਿੱਡੂਖੇੜਾ ਜੀ, ਉਹਨਾਂ ਦੇ ਵੱਡੇ ਭਰਾ, ਸਾਡੇ ਵੱਡੇ ਵੀਰ, ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਜੋ ਅੱਜ ਗੋ ਗ੍ਰੀਨ ਦੀ ਮੁਹਿੰਮ ਸ਼ੁਰੂ ਕੀਤੀ ਆ, ਉਸ ਦੇ ਸੰਬੰਧ ਦੇ ਵਿੱਚ ਅੱਜ ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਸਾਡੇ ਪਿੰਡ ਇੱਕ ਅ, ਪੇੜ ਲਾਇਆ ਆ, ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਯਾਦ ਦਿਵਾਏਗਾ ਅਤੇ ਉਹਨਾਂ ਦੀ ਦਰੱਖਤ ਦੀ ਛਾਵੇਂ ਜੋ ਨੌਜਵਾਨ ਬੈਠਣਗੇ, ਉਹਨਾਂ ਨੂੰ ਵੀ ਅਹਿਸਾਸ ਹੋਊਗਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਗਰੀਨਰੀ ਨੂੰ ਪ੍ਰਮੋਟ ਕੀਤਾ ਜਾਵੇ ਅਤੇ ਗਰੀਨਰੀ ਲਾਈ ਜਾਵੇ। ਅਤੇ ਮੈਂ ਸਮਝਦਾ ਵੀ ਬਹੁਤ ਜ਼ਰੂਰੀ ਆ ਵੀ ਹਰੇਕ ਮਨੁੱਖ ਨੂੰ ਆਪਣੇ ਜੀਵਨ ਕਾਲ ਦੇ ਵਿੱਚ ਵੱਧ ਤੋਂ ਵੱਧ ਗਰੀਨਰੀ ਨੂੰ ਬੜ੍ਹਾਵਾ ਦੇਣਾ ਚਾਹੀਦਾ ਆ, ਅਤੇ ਜੇ ਅਸੀਂ ਗਰੀਨਰੀ ਨੂੰ ਪਿਆਰ ਕਰਾਂਗੇ ਤਾਂ ਹੀ ਸਾਨੂੰ ਜੋ ਇਸ ਸੰਸਾਰ ਦੇ ਵਿੱਚ ਕੁਛ ਅਜਿਹੇ ਸ਼ਖਸ ਹੁੰਦੇ ਨੇ ਜੋ ਆਪਣੀ ਛਾਪ ਛੱਡ ਜਾਂਦੇ ਨੇ, ਉਸ ਨੂੰ ਵੀ ਯਾਦ ਕੀਤਾ ਜਾ ਸਕਦਾ ਇਸ ਦੇ ਤਹਿਤ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਸਾਰੇ ਪੰਜਾਬ ਦੇ ਨੌਜਵਾਨ ਵੀਰਾਂ ਤੋਂ ਵੀ ਗਰੀਨਰੀ ਗੋ ਗ੍ਰੀਨ ਦੇ ਤਹਿਤ ਆਪਦੇ ਆਪਦੇ ਪਿੰਡ, ਆਪਦੇ ਆਪਦੇ ਸ਼ਹਿਰ ਅਤੇ ਆਪਦੇ ਆਪਦੇ ਹਲਕਿਆਂ ਦੇ ਵਿੱਚ ਬੂਟਾ ਲਾ ਕੇ ਸਾਡੇ ਵੱਡੇ ਵੀਰ ਵਿੱਕੀ ਮਿੱਡੂਖੇੜਾ ਨੂੰ ਯਾਦ ਕੀਤਾ ਜਾਵੇ ਅਤੇ ਉਹਨਾਂ ਨੂੰ ਇੱਕ ਰੁੱਖ ਦੇ ਵਿੱਚ ਵੱਡਾ ਹੁੰਦਾ ਦੇਖਿਆ ਜਾ ਸਕੇ। ਦੇਖੋ, ਬਿੱਟੂ ਮਿੱਡੂਖੇੜਾ ਸਾਰੇ ਜ- ਜੋ ਉਹਨਾਂ ਦੇ ਨਾਲ ਜੁੜੇ ਹੋਏ ਸੀ, ਦੁੱਖ ਸੁੱਖ ਦੇ ਸਾਂਝੀ ਸੀ ਅਤੇ ਯਾਰਾਂ ਦੇ ਯਾਰ ਸੀ।
ਤੁਸੀਂ ਵੀ ਲੈ ਲਓ ਬਿੱਲਾ ਜੀ।
ਅਤੇ ਜੋ ਇਹ ਗੋ ਗ੍ਰੀਨ ਹੈ, ਇਹ ਉਹਨਾਂ ਦੀ ਜੋ ਸੰਸਥਾ ਅ, ਚਲਾਈ ਗਈ ਆ, ਇਹ ਵੱਧ ਤੋਂ ਵੱਧ ਇਹੀ ਆ ਵੀ ਜਿੰਨਾ ਗਰੀਨਰੀ ਨੂੰ ਪੰਜਾਬ ਦੇ ਵਿੱਚ ਲਾ ਸਕੀਏ ਆਪਾਂ ਅਤੇ ਵਾਤਾਵਰਨ ਸਾਫ਼ ਰਹੂਗਾ, ਅਤੇ ਜੇ ਵਾਤਾਵਰਨ ਸਾਫ਼ ਰਹੂਗਾ ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਇੱਕ ਸ ਆਕਸੀਜਨ ਸਹੀ ਲੈ ਸਕਣਗੇ ਅਤੇ ਇਨਵਾਇਰਮੈਂਟ ਸਹੀ ਰਹਿ ਸਕੂਗਾ।
ਹੋਗੇ ਕੀ ਕਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਸਾਡੇ ਆਏ ਹੋਏ ਨੌਜਵਾਨ ਵੀਰਾਂ ਦਾ, ਜਿਹੜੇ ਇਸ ਮੁਹਿੰਮ ਵਿੱਚ ਹਿੱਸਾ ਪਾਉਣ ਲਈ ਆਏ ਨੇ। ਇਹ ਗੋ ਗ੍ਰੀਨ ਪ੍ਰੋਜੈਕਟ ਹੈ। ਇਹ ਸਾਡੇ ਮਰਹੂਮ ਮੇਰਾ ਸਾਡੇ ਵੱਡੇ ਭਰਾ ਵਿੱਕੀ ਮਿੱਡੂਖੇੜਾ, ਜੋ ਸਾਡੇ ਸਾਰਿਆਂ ਦੇ ਬੜੇ ਨੇੜੇ ਸੀਗੇ, ਪਿਆਰ ਕਰਨ ਵਾਲੇ ਸੀਗੇ, ਉਹਨਾਂ ਉਹ ਥੋੜ੍ਹਾ ਟਾਈਮ ਪਹਿਲਾਂ ਉਹਨਾਂ ਦੀ ਇਸ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਉਹਨਾਂ ਦੇ ਵੱਡੇ ਭਰਾ ਅਜੇਪਾਲ ਸਿੰਘ ਮਿੱਡੂਖੇੜਾ ਨੇ ਜੋ ਇੱਕ ਮੁਹਿੰਮ ਚਲਾਈ ਸੀ ਗੋ ਗ੍ਰੀਨ ਪ੍ਰੋਜੈਕਟ ਦੇ ਤਹਿਤ, ਉਹ ਅੱਜ ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਆ। ਜ਼ਿਲ੍ਹਿਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਵਾਂਗੂ ਜਿਵੇਂ ਅਸੀਂ ਨੌਜਵਾਨ ਇਕੱਠੇ ਹੋ ਕੇ ਉਸ ਵੀਰ ਦੀ ਯਾਦ ਨੂੰ ਤਾਜ਼ਾ ਕਰਨ ਲਈ ਇਹ ਅਸੀਂ ਬੂਟੇ ਲਾਉਣ ਦਾ ਪ੍ਰੋਜੈਕਟ ਜੋ ਆ ਕਹਿ ਸਕਦੇ ਹਾਂ ਵੀ ਗਰੀਨਰੀ ਨੂੰ ਵਧਾਉਣ ਦਾ, ਤਾਂ ਕਿ ਆਪਾਂ ਕਹਿ ਸਕਦੇ ਹਾਂ ਆਕਸੀਜਨ ਦੀ ਪ੍ਰੋਬਲਮ ਹੈ। ਹੁਣ ਘਰ ਘਰ ਜਿਵੇਂ ਆਪਾਂ ਕਹਿ ਸਕਦੇ ਹਾਂ ਆਧੁਨਿਕ ਜ਼ਮਾਨਾ ਹੋ ਗਿਆ, ਏ ਸੀ ਲੱਗ ਗਏ ਅਤੇ ਵਾਤਾਵਰਨ ਜ਼ਿਆਦਾ ਵਧੀਆ ਨਹੀਂ ਰਿਹਾ, ਗਰਮੀ ਵੀ ਜ਼ਿਆਦਾ ਹੋ ਗਈ।
ਤੁਸੀਂ ਵੀ ਲੈ ਲਓ ਬਿੱਲਾ ਜੀ।
ਹੁਣ ਆਪਾਂ ਕਹਿ ਸਕਦੇ ਵੀ ਬੂਟੇ ਬੜੇ ਜ਼ਰੂਰੀ ਨੇ, ਚਾਹੇ ਉਹ ਫਲਦਾਰ ਹੋਣ, ਜਿੱਦਾਂ ਹੈਗਾ ਵੀ ਉਸ ਚੀਜ਼ ਨੂੰ ਲੈ ਕੇ ਇੱਕ ਆਪਾਂ ਵੇਵ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲੇ ਤਾਂ ਉਸ ਭਰਾ ਦੀ ਯਾਦ ਨੂੰ ਤਾਜ਼ਾ ਕਰੇ ਕਰਾਂਗੇ। ਆਏ ਸਾਲ ਉਹਨਾਂ ਦਾ ਅੱਜ ਜਨਮ ਦਿਨ ਆ ਛੱਬੀ ਜੁਲਾਈ ਦਾ, ਅਸੀਂ ਉਸ ਯਾਦ ਨੂੰ ਤਾਜ਼ਾ ਕਰਦੇ ਹਾਂ, ਆਪਣੇ ਭਰਾ ਨੂੰ ਇੱਕ ਸੱਚੀ ਸ਼ਰਧਾਂਜਲੀ ਦੇਣ ਲਈ ਅਸੀਂ ਅੱਜ ਇਹ ਬੂਟੇ ਲਾ ਕੇ ਅਸੀਂ ਮੁਹਿੰਮ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੋ ਨੌਜਵਾਨਾਂ ਨੂੰ ਵੀ ਸੇਧ ਮਿਲ ਸਕੇ, ਨਸ਼ਿਆਂ ਤੋਂ ਦੂਰ ਰਹਿਣ ਅਤੇ ਆਪਣੀ ਮਿੱਟੀ ਨਾਲ ਜੁੜ ਕੇ ਆਪਣੇ ਜੋ ਆਪਣੇ ਪੁਰਾਣੇ ਸਮੇਂ ਦੇ ਵਿੱਚ ਕਹਿ ਸਕਦੇ ਹਾਂ ਵੀ ਜ਼ਿਆਦਾ ਬੂਟੇ ਸੀਗੇ, ਆਪਣਾ ਦਰਖਤ ਸੀਗੇ। ਲੋਕਾਂ ਨੇ ਨਵੀਂ ਤਰੀਕੇ ਨਾਲ ਨਵੇਂ ਘਰ ਬਣਾ ਲਏ, ਹੁਣ ਉਹ ਦਰਖਤਾਂ ਦਰੁਖਤਾਂ ਵਾਲਾ ਐਡਾ ਰਿਹਾ ਨਹੀਂ। ਪਰ ਹੁਣ ਆਪਾਂ ਇਹ ਸੋਚਣਾ ਕਿ ਨੌਜਵਾਨਾਂ ਨੂੰ ਵੀ ਇੱਕ ਸੇਧ ਮਿਲਦੀ ਆ ਕਿ ਨਸ਼ੇ ਤੋਂ ਰਹਿਤ ਹੋ ਕੇ ਸਿੱਧੇ ਪਾਸੇ ਜੁੜਨ ਅਤੇ ਆਪਣਾ ਇਸ ਚੀਜ਼ ਦੇ ਵਿੱਚ ਅਸੀਂ ਹਿੱਸਾ ਪਾਉਣ ਲਈ ਅੱਜ ਇਕੱਠੇ।